ਕਿ ਉਸ ਪਾਗਲ ਨੂੰ ਸਾਨੂੰ ਇਹ ਨਹੀਂ ਪਤਾ ਉਹ ਕਦੇ ਸਿੱਖ ਸ਼ਹੀਦਾਂ ਬਾਰੇ ਗੁਰੂ ਸਹਿਬਾਨ ਬਾਰੇ ਚੋ ਜੱਟਾਂ ਬਾਰੇ ਖਰ ਬੋਲਦਾ ਬੋਲਦਾ ਧੀਆਂ ਬਾਰੇ ਜੱਟਾਂ ਦੀ ਬਾਰੇ ਬੜਾ ਕੁਝ ਇਹੋ ਜਿਹੇ ਲਫ਼ਜ਼ ਬੋਲਦਾ ਵੀ ਮੈਂ ਇਥੋਂ ਲੈ ਚ ਬੋਲ ਨਹੀਂ ਸਕਦਾ ਉਹ ਮੈਂ ਲਫ਼ਜ਼ ਸੰਤਾਂ ਬਾਰੇ ਬੜਾ ਗਲਤ ਬੋਲਿਆ ਉਹ ਵੀ ਉਹ ਹਾਂ ਬੰਦੀ ਸਿੰਘਾਂ ਬਾਰੇ ਹਾਂ ਬੰਦੀ ਸਿੰਘਾਂ ਬਾਰੇ ਸੁਰੀਆ ਬੰਦੀ ਸਿੰਘਾਂ ਬਾਰੇ ਵੀ ਬੜਾ ਕੁਝ ਬੋਲਿਆ ਯਾਰ ਨਹੀਂ ਠੀਕ ਆ ਤੇਰੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ ਜੇ ਵਿਰੋਧ ਕਰਨ ਦਾ ਕੋਈ ਤਰੀਕਾ ਕੁਛ ਲਿਖਾ ਹੁੰਦਾ ਪਰ ਸੋ ਸਭ ਤੋਂ ਪਹਿਲਾਂ ਮੇਰੀ ਬੇਨਤੀ ਮੇਰੇ ਸਾਰੇ ਵੀਰਾਂ ਅੱਗੇ ਜਿੰਨੇ ਵੀ ਸੋਸ਼ਲ ਮੀਡੀਆ 'ਤੇ ਜੁੜੇ ਹੋਏ ਇੱਕੋ ਬੇਨਤੀ ਹੈ ਕਿ ਕੋਈ ਵੀ ਵੀਰ ਡਾਕਟਰ ਦੀ ਧੀ ਡਾਕਟਰ ਦੀ ਭੈਣ ਤੇ ਡਾਕਟਰ ਦੇ ਮਾਹ ਬਾਰੇ ਗਲਤ ਨਾ ਬੋਲੇ ਦੋਸਤੋ ਜੇ ਅਗਰ ਆਪਾਂ ਵੀ ਇਸ ਤਰ੍ਹਾਂ ਬੋਲਾਂਗੇ ਤੇ ਆਪਣੇ 'ਚ ਤੇ ਡਾਕਟਰ 'ਚ ਕੋਈ ਫਰਕ ਰਹਿਣੇ ਨਹੀਂ ਜਾਣਾ ਇਹ ਮੇਰੀ ਨਿੱਜੀ ਸੋਚ ਆ ਤੇ ਮੇਰੀ ਤੁਹਾਨੂੰ ਇੱਕ ਗੁਜਾਰਸ਼ ਹੈ ਮੇਰੇ ਵੀਰਾਂ ਨੂੰ ਕਿ ਕੁਝ ਲੋਕ ਡਾਕਟਰ ਬਾਰੇ ਥੋੜਾ ਹਾਂ ਉਹਦੇ ਬਾਰੇ ਜੋ ਨੂੰ ਕਹਿਣਾ ਕੋ ਉਹ ਵੀ ਕਿ ਦੈਰੇ 'ਚ ਮੈਂ ਮੰਨਦਾ ਕਿ ਉਹ ਆਪਣੇ ਧੀ ਭੈਣ ਗਲਤ ਬੰਦਾ ਬੋਲਦਾ ਸੀਗਾ ਜੇ ਆਪਾਂ ਵੀ ਉਹੀ ਉਸ ਤਰ੍ਹਾਂ ਹੀ ਬੋਲਾਂਗੇ ਫਿਰ ਆਪਣੇ ਜਿੱਤੇ ਡਾਕਟਰ ਨੂੰ ਫਰਕ ਨਹੀਂ ਲੈ ਜਾਣਾ ਸੋ ਮੇਰੀ ਸਭ ਤੋਂ ਪਹਿਲਾਂ ਇਹ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ ਮੇਰੇ ਭਰਾਵਾਂ ਨੂੰ ਜਿੰਨੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ ਦੇਖ ਰਹੇ ਆ ਜਾਂ ਜਿੱਥੇ ਵੀ ਤੁਸੀਂ ਕਮੈਂਟ ਕਰਦੇ ਆ ਕਿ ਡਾਕਟਰ ਦੀ ਮਾਂ ਡਾਕਟਰ ਦੀ ਧੀ ਤੇ ਡਾਕਟਰ ਦੀ ਭੈਣ ਬਾਰੇ ਕੋਈ ਮੇਰੇ ਵੀਰ ਗਲਤ ਕਮੈਂਟ ਬਦੀ ਸ਼ਬਦਾਂ ਵਾਲੀ ਦਾ ਵਰਤ ਠੀਕ ਆ ਪਿਆਰੋ ਹਾਂ ਡਾਕਟਰ ਨਾਲ ਆਪਣੀ ਤੁਸੀਂ ਡਾਕਟਰ ਨੂੰ ਜੋ ਲਿਖਣਾ ਲਿਖ ਸਕਦੇ ਹੋ ਉਹਨੂੰ ਕਹਿ ਸਕਦੇ ਹੋ ਸੋ ਦੂਸਰੀ ਮੇਰੀ ਬੇਨਤੀ ਧੰਨਵਾਦ ਪੁਲਿਸ ਪ੍ਰਸ਼ਾਸਨ ਲੁਧਿਆਣਾ ਦਾ ਸਪੈਸ਼ਲੀ ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਉਹਨਾਂ ਦਾ ਬਹੁਤ ਉਹਨਾਂ ਦਾ ਬਹੁਤ ਉਹਦੇ ਸਾਡੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਉਸ ਦਿਨ ਕਹਿਤਾ ਸੀ ਕਿ ਪਰਚਾ ਸਮਝ ਲੋ ਹੋ ਗਿਆ ਕਿਉਂਕਿ ਉਹਨਾਂ ਨੇ ਜਾਣਦੇ ਆ ਕਿ ਅਸੀਂ ਤੁਹਾਡੀ ਵੀਡੀਓ ਸੁਣ ਲਈ ਹੈ ਜਦ ਇਹ ਜਾ ਕੇ ਬੈਠੇ ਸਾਹਿਬਾ ਜਿਹੜੇ ਜਾਣਦੇ ਕੋਈ ਕਹਿੰਗੇ ਮੈਂ ਵੀ ਉਹ ਮੇਰੀ ਵੀਡੀਓ ਲੈ ਕੇ ਬੈਠੇ ਸੀ ਕਿ ਤੁਹਾਡੀ ਵੀਡੀਓ ਸੁਣ ਲਈ ਹੈ ਮੈਂ ਉਹਦਾ ਕਮੈਂਟ ਮੈਂ ਕਹਿੰਦੇ ਮੈਂ ਕਮੈਂਟ ਦੇਖੋ ਜੀ ਕਹਿੰਦੇ ਮੈਂ ਉਹ ਵੀ ਪੜ ਲਿਆ ਕਹਿੰਦੇ ਮੈਂ ਉਹ ਵੀ ਪੜ ਲਿਆ ਇਹਨੂੰ ਬੰਦਨ ਪਕਸ਼ਾ ਨਹੀਂ ਜਾਊਗਾ ਉਹਨਾਂ ਉਦੋਂ ਕਿਹਾ ਸੀ ਸਾਡੇ ਸਾਹਮਣੇ ਕਿ ਇਹ ਤੇ ਅੱਜ ਹੀ ਪਰਚਾ ਦੇ ਕੇ ਨੂੰ ਅਸੀਂ ਅੱਜ ਹੀ ਹਵਾ ਲਾ ਦੇ ਸੁਕਣਾ ਸੋ ਧੰਨਵਾਦ ਫੇਰ ਮੇਰਾ ਇੱਕਰੀ ਮੇਰੇ ਵੀਰ ਮੇਰੇ ਸਰਦਾਰ ਰঞ্জੀਤ ਸਿੰਘ ਇੰਸਪੈਕਟਰ ਸਾਹਿਬ ਜਿਹੜੇ ਉੱਥੇ ਜਿਹੜਾ ਸਾਡੇ ਬਿਆਨ ਲਿਖੇ ਤੇ ਧੰਨਵਾਦ ਐਸਐਚਓ ਸਾਹਿਬ ਦਵਿੰਦਰ ਸਿੰਘ ਸ਼ਿਮਲਾਪੂਰੀ ਉਹਨਾਂ ਦਾ ਉਹਨਾਂ ਦਾ ਬਹੁਤ ਧੰਨਵਾਦ ਆ ਤੇ ਜਿਹੜੇ ਉੱਥੇ ਮੇਰੇ ਮੁਲਾਜ਼ਮ ਜੂਵੀ ਸਾਰੇ ਸਾਰਿਆਂ ਦਾ ਸੋ ਹੁਣ ਉਸ ਤੋਂ ਬਾਅਦ ਚ ਮੈਂ ਆਵਾ ਜਿਹੜੇ ਮੇਰੇ ਵੀਰ ਮੇਰੇ ਭਰਾ ਮੇਰੇ ਆ ਭੈਣਾ ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਮੇਰੇ ਹੱਕ ਚ ਖੜੇ ਸਾਰੇ ਬਣੇ ਜਿਨ੍ਹਾਂ ਲੱਗਿਆ ਕਿ ਗੁਰਿੰਦਰ ਰਗਰੇਟੇ ਨੇ ਜਿਹੜਾ ਬੋਲਿਆ ਜੋ ਲਿਖਿਆ ਉਹ ਗਲਤ ਲਿਖਿਆ ਵੈਸੇ ਤੋਂ ਕਾਫੀ ਟਾਈਮ ਤੋਂ ਬੋਲਦਾ ਆ ਰਿਹਾ ਪਰ ਉਹ ਕਿਸੇ ਨੂੰ ਨਾਮ ਲੈ ਕੇ ਪਰਸਲੇ ਨਹੀਂ ਬੋਲਦਾ ਪਰ ਉਹ ਜਿਹੜਾ ਹੁਣ ਲਿਖਿਆ ਸੀਗਾ ਪਰ ਮੇਰੇ ਸਾਰੇ ਮੇਰੇ ਵੀਰਾਂ ਨੂੰ ਮੈਂ ਧੰਨਵਾਦ ਕਰਦਾ ਵਾਂ ਜਿਹੜੇ ਲੁਧਿਆਣੇ ਗਏ ਮੇਰੇ ਵੀਰ ਸਾਰੇ ਉਹ ਵੀ ਤੇ ਜਿਹੜੇ ਮੇਰੇ ਵੀਰ ਜਿਨ੍ਹਾਂ ਨੇ ਪੋਸਟ ਵੀ ਪਾਈ ਹੈ ਜਿਨ੍ਹਾਂ ਨੇ ਕਮੈਂਟ ਵੀ ਕੀਤਾ ਮੇਰੇ ਹੱਕ ਦੇ ਵਿੱਚ ਮੇਰੀ ਪੋਸਟ ਤੇ ਜਾ ਕੇ ਦੋ ਜਾ ਕੀਤਾ ਉਹਨਾਂ ਸਾਰਿਆਂ ਦਾ ਧੰਨਵਾਦ ਗੁਰਿੰਦਰ ਬਾਠ ਮੇਰੇ ਵੀਰ ਨੇ ਜਿੱਦਣ ਗੱਲ ਹੋਈ ਹੈ ਸਭ ਤੋਂ ਪਹਿਲਾਂ ਤਾਂ ਉਹਨੂੰ ਫੋਨ ਵੀ ਆਇਆ ਉਸੇ ਟਾਈਮ ਉਹ ਲਾਈਵ ਵੀ ਹੋਇਆ ਲਾਈਵ ਹੋਣ ਤੋਂ ਬਾਅਦ ਉਹਨੂੰ ਡਾਕਟਰ ਦਾ ਫੋਨ ਵੀ ਆਇਆ ਡਾਕਟਰ ਨੇ ਕੁਝ ਮਾੜਾ ਮੁੱਢ ਤੋਂ ਕਾਇਆ ਵੀ ਕਿ ਮੈਂ ਇਸ ਤਰ੍ਹਾਂ ਸਾਰੇ ਦੇਫਰ ਬੰਦ ਜੋ ਉਹਨਾਂ ਨਾਲ ਜੋ ਗੱਲਬਾਤ ਹੋਈ ਉਹ ਤੋਂ ਉਹ ਵੀ ਬਿਆਨ ਆਪਣੇ ਕੋਲ ਆਏ ਆ ਉਹ ਵੀ ਹੋ ਗਈ ਗੱਲਬਾਤ ਪ੍ਰਿੰਸ ਹੋਣੀ ਮੇਰੇ ਵੀਰ ਆ ਸੁਖ ਜਗਰਾਉ ਆ ਜਿੰਨੇ ਮੇਰੇ ਸੱਜਣ ਆ ਗੋਲਡੀ ਅਨੇਜਾ ਮੇਰੇ ਵੀਰ ਲੁਧਿਆਣੇ ਵਾਲੇ ਹੋਰ ਵੀ ਕਾਫੀ ਨਾਮ ਆ ਮਾਫੀ ਚਾਹੁੰਦਾ ਸਾਰੇ ਨਾਮ ਨਾ ਲੈ ਜਾਣ ਤੇ ਮੇਰੇ ਵੀਰ ਕਲਵੰਤ ਸਿੰਘ ਆਏ ਸੀਗੇ ਸੁਖ ਲਾਟੀ ਆਏ ਸੀਗੇ ਤੇ ਹੋਰ ਮੇਰੇ ਬੜੇ ਸੱਜਣ ਆਏ ਸੀਗੇ ਬੋਪਾਰਾ ਸਰਜੀਤ ਆਏ ਸੀਗਾ ਜਿੰਨੇ ਮੇਰੇ ਵੀਰ ਆਏ ਸਾਰੇ ਨਾਮ ਜੇ ਨਾਮ ਵੀ ਲੈ ਜਾ ਤਾਂ ਮਾਫੀ ਚਾਹੁੰਗਾ ਸਾਰਿਆਂ ਦਾ ਜਿੰਨੇ ਮੇਰੇ ਵੀਰ ਮੇਰੇ ਖੜੇ ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਆਪਣੀ ਭੈਣ ਸਮਝ ਕੇ ਉਹਨਾਂ ਲੱਗਾ ਕਿ ਬੰਦਾ ਗਲਤ ਬੋਲਿਆ ਮੈਂ ਨਾਲ ਖੜ ਗਿਆ ਸਾਰਿਆਂ ਦਾ ਮੇਰਾ ਤੈਅ ਜਲੋ ਧੰਨਵਾਦ ਮੈਂ ਰੀਨ ਨੂੰ ਸਾਰਿਆਂ ਦਾ ਤੇ ਇੱਕ ਵਾਰ ਫੇਰ ਮੈਂ ਲਾਸਟ ਜੰਦਾ ਕਹਿ ਦਵਾ ਕਿ ਦੋਸਤੋ ਡਾਕਟਰ ਚਲੋ ਪਾਗਲ ਬੰਦਾ ਸੀ ਮੈਂ ਹੁਣ ਵੀ ਸੱਚ ਯਕ ਮੈਨੂੰ ਲੱਗਦਾ ਚਲੋ ਉਹਨੂੰ ਨਹੀਂ ਸਬੋਲਣਾ ਚਾਹੀਦਾ ਇਸ ਤਰ੍ਹਾਂ ਇਸ ਤਰ੍ਹਾਂ ਨਾ ਬੋਲਦਾ ਸ਼ਾਇਦ ਨੂੰ ਆ ਜਿਹੜੀ ਹਾਲਾਤ ਬਣ ਕੇ ਤਨਾ ਬਣਦੇ ਕਿਉਂਕਿ ਮੈਂ ਥੋੜਾ ਬੰਦਾ ਬੋਝ ਨੂੰ ਲੜਾ ਯਾਰ ਮੈਨੂੰ ਹੁੰਦਾ ਵਾ ਕਿ ਕਿਤੇ ਗਲਤ ਨਾ ਹੋ ਗਿਆ ਹੋਵੇ ਮੇਰਾ ਮਨ ਆਪਣੇ ਨੂੰ ਲੱਗਦਾ ਕਿਤੇ ਗਲਤ ਨਾ ਹੋ ਗਿਆ ਹੋਵੇ ਯਾਰ ਕਿਤੇ ਫਿਰ ਵੀ ਚਲੋ ਉਹ ਗਲਤ ਬੋਲਿਆ ਸੀਗਾ ਤੇ ਉਹਦੀ ਸਜ਼ਾ ਉਹਨੂੰ ਬਣਦੀ ਸੀ ਸਜ਼ਾ ਨੂੰ ਬਣਦੀ ਸੀ ਤੇ ਉਹਨੂੰ ਸਜ਼ਾ ਲਈ ਪ੍ਰਮਾਤਮਾ ਨੇ ਨਹੀਂ ਸੋ ਪ੍ਰਮਾਤਮਾ ਵਿਧ ਬਣਾਉਂਦੇ ਹੁੰਦੇ ਹਨ ਪ੍ਰਮਾਤਮਾ ਜੇ ਵਿਧ ਬਣਾਉਂਦੀ ਉਹ ਗਲਤ ਬੋਲਿਆ ਉਹ ਜਏ ਤੇ ਚਲੋ ਫਿਰ ਕਮਿਸ਼ਨ ਦਾ ਸਾਹਣ ਸਾਨੂੰ ਬਹੁਤ ਵਧੀਆ ਜਿਹੜਾ ਸਲੂਟ ਆਣਾ ਫਿਰ ਸਿਰ ਝੁਕਦਾ ਮੇਰਾ ਕਿਉਂਕਿ ਪੁਲਿਸ ਅਫਸਰ ਬੜੇ ਦੇਖੇ ਪਰ ਇੰਨਾ ਵਰਗਾ ਮੈਂ ਅੱਜ ਤੱਕ ਨਹੀਂ ਦੇਖੇ ਵੀ ਇੰਨੀ ਹਲੀਮੀ ਨਾਲ ਇੰਨੇ ਪਿਆਰ ਨਾਲ ਕੱਲੇ ਕੱਲੇ ਗੱਲ ਸੁਣੇ ਛੜੇ ਕੋ 10 ਮਿੰਟ 15 ਮਿੰਟ ਸਾਨੂੰ ਕੋ ਆਪਣੇ ਭਾਇਆ ਦੇ ਸਾਰੀ ਗੱਲਾਂ ਪਛੋਣੀਆਂ ਔਰ ਕੁਛਲੀ ਗੱਲ ਇਹ ਹੈ ਕਿ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਸੁਖਿੰਦਰ ਸਿੰਘ ਜੀ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ ਮੈਨੂੰ ਇਹ ਬੜੀ ਖੁਸ਼ੀ ਹੋਈ ਕਿ ਇੱਕ ਐਡੇ ਵੱਡੇ ਅਫੀਸਰ ਇੱਕ ਐਡੇ ਵੱਡੇ ਅਫੀਸਰ ਮੈਨੂੰ ਐਪਰੀਸ਼ੀਏਟ ਕਰ ਰਹੇ ਆ ਕਿ ਸੁਖਿੰਦਰ ਸਿੰਘ ਤੇਰੀਆਂ ਵੀਡੀਓ ਦੇਖਦਾ ਹੁੰਨਾ ਵੀਡੀਓ ਤੁਹਾਡੀਆਂ ਬਹੁਤ ਸੋਹਣੀਆਂ ਹੁੰਦੀਆਂ ਵਾ ਆਪਣਾ ਕੰਮ ਕਰੀ ਜਾਓ ਮੈਨੂੰ ਇਹ ਬਹੁਤ ਵਧੀਆ ਲੱਗਾ ਕਿ ਚਲੋ ਐਡੇ ਸਾਡੇ ਇੱਕ ਸੀਨੀਅਰ ਪੁਲਿਸ ਅਫਸਰ ਮੈਨੂੰ ਇਨੀ ਗੱਲ ਕਰ ਰਹੇ ਆ ਉਹ ਵੀ ਬਹੁਤ ਵਧੀਆ ਲੱਗਾ ਮੈਨੂੰ ਸੋ ਮੁੱਖਰੀ ਗੱਲ ਇਹ ਆ ਮੈਂ ਦੁਬਾਰਾ ਜ਼ਿਆਦਾ ਫੇਰ ਕਹਾਂ ਡਾਕਟਰ ਦੀਧੀ ਭੈਣੋ ਦ ਦੀਦਾ ਬੰਦਾ ਮਾਦਾ ਗਸੂਰ ਨੀਗਾ ਡਾਕਟਰ ਕਬਲਾ ਸੀਗਾ ਉਹ ਆਪਣੇ ਜਿਹੜੀ ਜ਼ੁਬਾਨ ਆਪਣੀ ਜਿਹੜੀ ਬੋਲੀ ਸੀ ਉਹ ਆਪਣੀ ਬੋਲੀ ਜੋ ਬੋਲਿਆ ਆਪਣੀ ਜ਼ੁਬਾਨ ਤੋਂ ਜੋ ਬੋਲਿਆ ਉਹਦਾ ਅੱਖਾਂ ਵਿੱਚ ਬੰਦਾ ਭਗੁੱਤ ਰਿਆ ਉਹਨੂੰ ਉਹਦੀ ਸਜ਼ਾ ਮਈ ਹੈ ਸੋ ਦੇਖੋ ਜੁਮਾਨ ਤੋਂ ਹੋ ਜੜੀ ਅੱਜ ਦੇ ਕੱਲ ਕੱਲ ਦੇ ਪਰਸੋ ਪਰਸੋ ਦੇ ਚੌਥ ਹੋ ਜੇ ਔਰ ਦੂਸਰੀ ਗੱਲ ਵਿੱਚ ਕੋਲ ਕਰ ਦਵਾ ਕਿ ਉਸ ਪਾਗਲ ਨੂੰ ਸਾਨੂੰ ਇਹ ਨਹੀਂ ਪਤਾ ਉਹ ਕਦੇ ਸਿੱਖ ਸ਼ਹੀਦਾਂ ਬਾਰੇ ਗੁਰੂ ਸਹਿਬਾਨ ਬਾਰੇ ਜੋ ਜੱਟਾਂ ਬਾਰੇ ਖਰ ਬੋਲਦਾ ਬੋਲਦਾ ਓ ਧੀਆਂ ਬਾਰੇ ਜੱਟਾਂ ਦੀ ਬਾਰੇ ਬੜਾ ਕੁਛ ਇਹੋ ਜਿਹੇ ਲਫ਼ਜ਼ ਬੋਲਦਾ ਵੀ ਮੈਂ ਇਥੋਂ ਲੈ ਚ ਬੋਲ ਨਹੀਂ ਸਕਦਾ ਉਹ ਮੈਂ ਲਫ਼ਜ਼ ਸੰਤਾਂ ਬਾਰੇ ਬੜਾ ਗਲਤ ਬੋਲਿਆ ਉਹ ਵੀ ਉਹ ਹਾਂ ਬੰਦੀ ਸਿੰਘਾਂ ਬਾਰੇ ਹਾਂ ਬੰਦੀ ਸਿੰਘਾਂ ਬਾਰੇ ਸੁਰੀਆ ਬੰਦੀ ਸਿੰਘਾਂ ਬਾਰੇ ਵੀ ਬੜਾ ਕੁਛ ਬੋਲਿਆ ਯਾਰ ਨਹੀਂ ਠੀਕ ਆ ਤੇਰੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ ਜੇ ਵਿਰੋਧ ਕਰਨਾ ਕੋਈ ਤਰੀਕਾ ਕੁਛ ਲਿਖਾ ਹੁੰਦਾ ਪਰ ਕਿਸੇ ਨੂੰ ਇੰਨੀ ਮਤਲਬ ਭੜੀ ਸ਼ੋਦਾਲੀ ਬਤੜੀ ਕਿਸੇ ਸਿੰਘ ਬਾਰੇ ਕੇ ਸ਼ਹੀਦ ਬਾਰੇ ਗੁਰੂਆਂ ਬਾਰੇ ਸੰਤਾਂ ਬਾਰੇ ਕਿਸੇ ਇੱਕ ਕਮਿਊਨਿਟੀ ਜੇ ਆਪਾਂ ਜੱਟੀ ਕਰਨ ਜੱਟਾਂ ਬਾਰੇ ਬਹੁਤ ਗਲਤ ਬੋਲਦਾ। ਸੋ ਇਹੋ ਮੇਰੀ ਬੇਨਤੀ ਫਿਰ ਦੁਬਾਰਾ ਕਰਾਂ ਜੇ ਮੇਰੇ ਵੀਰ ਨੂੰ ਕੋਈ ਗੁੱਸਾ ਲੱਗਾ ਮਾਫੀ ਚਾਹੂੰਗਾ। ਮੇਰੇ ਕਿਸੇ ਬੋਲਦਾ ਕਿ ਸੱਜਣ ਨੂੰ ਕੋਈ ਕੋਈ ਸਮਰਥਕ ਵਿੱਚ ਹੁੰਦੇ ਆ। ਉਹ ਸੱਜਣ ਕੇ ਵਿੱਚ ਟਿੱਪਣੀ ਕਰ ਜਾਂਦੇ ਆ, ਲਿਖ ਜਾਂਦੇ ਆ। ਤੇ ਉਹਨਾਂ ਨੂੰ ਬੁਰਾ ਲੱਗਦਾ ਹੋਊਗਾ। ਪਰ ਮੈਂ ਕੋਈ ਬਿੰਦਿਕਾ ਨਹੀਂ ਦੋਸਤੋ ਜੇ ਠੀਕ ਆ। ਕੋਈ ਤੁਹਾਡੀ ਧੀ ਨੂੰ ਕਵੇ ਮੈਂ ਨਹੀਂ ਕਹਦਾ। ਕਿਸੇ ਦੀ ਧੀ ਭੈਣ ਨੂੰ ਮਾੜਾ ਨਹੀਂ ਕਹਿਣਾ। ਕਿਸੇ ਦੀ ਨੂੰ ਵੀ। ਮੇਰੀ ਨੂੰ ਨਹੀਂ। ਮੇਰੇ ਵੱਲ ਤਾਂ ਸਾਰੀ ਮਰੀ ਆਪਣੇ ਧੀ ਹੈ ਪੜਾ। ਮੇਰੇ ਵੱਲ ਤੋਂ ਕੋਈ ਤੁਰਬ ਨਹੀਂਗਾ। ਮੇਰੇ ਵਾਸਤੇ ਕੋਈ ਯਾਦ ਨਹੀਂ ਗਈ ਮੇਰੇ ਵਾਸਤੇ ਸਾਰਾ ਇਹ ਕੋ ਧਰਮ ਉਹ ਮੈਂ ਮੰਨਦਾ ਇਨਸਾਨੀਅਤ ਜੇ ਇਨਸਾਨ ਹੈਗੇ ਤਾਂ ਠੀਕ ਆ ਨਹੀਂ ਜੇ ਕੋਈ ਇਨਸਾਨ ਕਿਸੇ ਇਨਸਾਨ ਦਾ ਕੋਈ ਧਰਮ ਨਹੀਂ ਕੋਈ ਯਾਦ ਨਹੀਂ ਠੀਕ ਆ ਦੋਸਤੋ ਜੇ ਮੈਂ ਵੀਰ ਨਵੇਂ ਸੱਜਣ ਆਏ ਫਿਰ ਦੁਬਾਰਾ ਬੇਨਤੀ ਕੰਨੇ ਕਰ ਦਵਾ ਵੀ ਡਾਕਟਰ ਦੀ ਕੇਤੀ ਨੂੰ ਭੈਣ ਨੂੰ ਤੇ ਮਾਂ ਨੂੰ ਕਿਸੇ ਵੀ ਵੀਨੇ ਮਾਰਾ ਨਹੀਂ ਸ਼ਬਦ ਬੋਲਣਾ ਗਲਤ ਨਹੀਂ ਬੋਲਣਾ ਗਾਲ ਨਹੀਂ ਕੱਢਣੀ ਕੁਝ ਵੀ ਭੱਦੀ ਟਿੱਪਣੀ ਨਹੀਂ ਕਰਨੀ ਦੂਸਰੀ ਪੁਰਸ ਪ੍ਰਸ਼ਾਸਨ ਲੁਧਿਆਣਾ ਦਾ ਮੈਨੂੰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਤੇ ਮੇਰੇ ਉਹਨਾਂ ਵੀਰਾਂ ਦਾ ਉਹਨਾਂ ਸੱਜਣਾ ਜਿੰਨੇ ਮੇਰੇ ਹੱਕ ਚ ਪੋਸਟ ਵੀ ਪਾਈ ਆ ਮੇਰੇ ਨਾਲ ਲੁਧਿਆਣੇ ਗਿਆ ਜਾਂ ਮੇਰੇ ਹੱਕ ਚ ਇੱਕ ਕਮੈਂਟ ਕੀਤਾ ਜਾਂ ਲਾਈਕ ਵੀ ਕੀਤਾ ਉਹਨਾਂ ਦਾ ਵੀ ਬਹੁਤ ਧੰਨਵਾਦ ਅਭੀ ਸਿੱਧੂ ਮੇਰੇ ਵੀਰ ਦਾ ਵੀ ਬਹੁਤ ਸ਼ੁਕਰੀਆ ਮੇਰੇ ਵੀਰ ਦਾ ਉਹਨਾਂ ਅੱਗੇ ਵੀੜਾ ਚੱਕਿਆ ਸੀਗਾ ਤੇ ਹੁਣ ਫਿਰ ਉਹਨਾਂ ਨੇ ਕਾਫੀ ਜਿਹੜਾ ਇਸ ਕੰਮ ਦੇ ਛੜਾ ਸਾ ਦਿੱਤਾ ਠੀਕ ਹੈ ਪਿਆਰੋ ਖੁਸ਼ ਰਹੋ ਆਬਾਦ ਰਹੋ ਜ਼ਿੰਦਗੀ ਜਿੰਦਾਬਾਦ ਪਿਆਰੋ ਕਿ ਉਸ ਪਾਗਲ ਨੂੰ ਸਾਨੂੰ ਇਹ ਨਹੀਂ ਪਤਾ ਉਹ ਕਦੀ ਸਿੱਖ ਸ਼ਹੀਦਾਂ ਬਾਰੇ ਗੁਰੂ ਸਹਿਬਾਨ ਬਾਰੇ ਚਲ ਜੱਟਾਂ ਬਾਰੇ ਕਰ ਬੋਲਦਾ ਬੋਲਦਾ ਧੀਆਂ ਬਾਰੇ ਜੱਟਾਂ ਦੀ ਬਾਰੇ ਬੜਾ ਕੁਝ ਇਹੋ ਜਿਹੇ ਲਫ਼ਜ਼ ਬੋਲਦਾ ਵੀ ਇਥੋਂ ਲੈ ਚ ਬੋਲ ਨਹੀਂ ਸਕਦਾ ਉਹ ਮੈਂ ਲਫ਼ਜ਼ ਸੰਤਾਂ ਬਾਰੇ ਬੜਾ ਗਲਤ ਬੋਲਿਆ ਉਹ ਵੀ ਉਹ ਹਾਂ ਬੰਦੀ ਸਿੰਘਾਂ ਬਾਰੇ ਹਾਂ ਬੰਦੀ ਸਿੰਘਾਂ ਬਾਰੇ ਸੁਰੀਆ ਬੰਦੀ ਸਿੰਘਾਂ ਬਾਰੇ ਵੀ ਬੜਾ ਕੁਝ ਬੋਲਿਆ ਯਾਰ ਨਹੀਂ ਠੀਕ ਆ ਤੇਰੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ ਜੇ ਵਿਰੋਧ ਕਰਦਾ ਕੋਈ ਤਰੀਕਾ ਕੁਝ ਲਿਖਾ ਹੁੰਦਾ ਪਰ ਕਿਸੇ ਨੂੰ ਇੰਨੀ ਮਤਲਬ ਭੱਦੀ ਸ਼ਦਾਲੀ ਬੱਤੜੀ ਕਿਸੇ ਸਿੰਘ ਬਾਰੇ ਕੇਸ਼ੀਦ ਬਾਰੇ ਗੁਰੂਆਂ ਬਾਰੇ ਸੰਤਾਂ ਬਾਰੇ ਕਿਸੇ ਇੱਕ ਕਮਿਊਨਿਟੀ